ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਦੇ ਵਿੱਚ ਜਿਹੜਾ ਗਣੇਸ਼ ਉਤਸਵ ਹੋਣ ਜਾ ਰਿਹਾ ਹੈ, ਇਹ ਟੀਮ ਵੱਲੋਂ ਸਾਰਾ ਕਰਵਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਇਹ ਜਿਹੜਾ ਅੱਜ ਕਾਰਡ ਹੈ, ਇਹ ਕਾਂਸਲ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਇਹ ਰਿਲੀਜ਼ ਕਰ ਰਹੇ ਹੈ। ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਸਾਰੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ, ਸਾਰੇ ਸ਼ਹਿਰ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਰੀ ਸੰਗਤ ਮਿਤੀ 7 ਤਰੀਕ ਤੋਂ ਲੈ ਕੇ, 7 ਸਤੰਬਰ ਤੋਂ ਲੈ ਕੇ ਜੋ 13 ਸਤੰਬਰ ਤੱਕ ਇਹ ਪ੍ਰੋਗਰਾਮ ਚੱਲਣਾ ਹੈ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸੇਵਾ ਸਮਿਤੀ ਸਰਹੰਦ ਸ਼ਹਿਰ ਤੋਂ ਜਿਹੜੇ ਸਾਰੇ ਵਲੰਟੀਅਰ ਇੱਥੇ ਮੌਜੂਦ ਹੈ, ਅੱਜ ਅਸੀਂ ਇੱਥੇ ਕਪਿਲ ਕਾਂਸਲ ਜੀ ਕੋਲ ਆਏ ਹਾਂ ਤੇ ਇਹਨਾਂ ਨੇ ਸਾਡਾ ਬੜਾ ਵਧੀਆ ਸਵਾਗਤ ਕੀਤਾ, ਸਾਰੀ ਟੀਮ ਦਾ ਸਵਾਗਤ ਕੀਤਾ ਤੇ ਇਹਨਾਂ ਤੋਂ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਦੇ ਵਿੱਚ ਜਿਹੜਾ ਗਣੇਸ਼ ਉਤਸਵ ਹੋਣ ਜਾ ਰਿਹਾ ਹੈ, ਇਹ ਟੀਮ ਵੱਲੋਂ ਸਾਰਾ ਕਰਵਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਇਹ ਜਿਹੜਾ ਅੱਜ ਕਾਰਡ ਹੈ, ਇਹ ਕਾਂਸਲ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਇਹ ਰਿਲੀਜ਼ ਕਰ ਰਹੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਸਾਰੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ, ਸਾਰੇ ਸ਼ਹਿਰ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਰੀ ਸੰਗਤ ਮਿਤੀ 7 ਤਰੀਕ ਤੋਂ ਲੈ ਕੇ, 7 ਸਤੰਬਰ ਤੋਂ ਲੈ ਕੇ ਜੋ 13 ਸਤੰਬਰ ਤੱਕ ਇਹ ਪ੍ਰੋਗਰਾਮ ਚੱਲਣਾ ਹੈ ਤੇ ਇਸ ਦੇ ਵਾਸਤੇ ਬਹੁਤ ਐਪਰੀਸ਼ੀਏਟ ਕਰ ਰਹੇ ਹਾਂ ਸਾਰੀ ਟੀਮ ਨੂੰ, ਸਾਰੀ ਜਿਹੜੀ ਸਮਿਤੀ ਹੈ, ਸੇਵਾ ਸਮਿਤੀ ਹੈ, ਉਹ ਸਾਰੀ ਟੀਮ ਨੂੰ ਬੜਾ ਐਪਰੀਸ਼ੀਏਟ ਕਰ ਰਹੇ ਹਾਂ, ਬੜੀ ਹੱਲਾਸ਼ੇਰੀ ਦੇ ਰਹੇ ਹਾਂ ਤੇ ਇਸ ਦੇ ਵਿੱਚ ਆਪਣਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਦੇ ਕੇ ਇਸ ਜਿਹੜਾ ਸਮਾਗਮ ਨੂੰ ਇਹ ਕਾਮਯਾਬ ਕਰਨ ਦੇ ਵਿੱਚ ਆਪਣੀ ਹਿੱਸੇਦਾਰੀ ਪਾ ਰਹੇ ਹਾਂ। ਅਸੀਂ ਆਪਣੀ ਸਮੂਹ ਟੀਮ ਵੱਲੋਂ, ਸਾਰੇ ਟੀਮ ਮੈਂਬਰਾਂ ਵੱਲੋਂ, ਸਾਰੇ ਸਰਹੰਦ ਸ਼ਹਿਰ ਵੱਲੋਂ ਕਪਿਲ ਕਾਂਸਲ ਜੀ ਦਾ ਬਹੁਤ ਬਹੁਤ ਸਵਾਗਤ ਵੀ ਕਰਦੇ ਹਾਂ ਉੱਥੇ ਆਉਣ ਤੇ, ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਇਹ ਕਾਰਡ ਰਿਲੀਜ਼ ਕਰਕੇ ਇਹ ਸਾਡੀ ਜਿਹੜੀ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਕਪਿਲ ਕਾਂਸਲ ਜੀ ਦਾ ਬਹੁਤ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ।